ਕਹਿੰਦੇ ਇੱਕ ਵੱਡੀ ਗਲਤ ਫਹਿਮੀ ਉਹ ਪਾਲ ਲੈਂਦਾ ਵੀ ਜਿਹੜਾ ਇਹ ਸਰੀਰ ਤੰਦਰੁਸਤ ਹੈ, ਮੇਰੇ ਤੇ ਦੋਸ਼ ਕੋਈ ਨਹੀਂ ਲੱਗਿਆ, ਮੈਨੂੰ ਬਿਪਤਾ ਗਮ ਦੇ ਵਿੱਚ ਕਦੇ ਨਹੀਂ ਜਾਣਾ ਪਿਆ। ਕਾੜੇ ਦਾ ਭਾਵ ਹੁੰਦਾ ਜੀ ਝੋਰਾ, ਚਿੰਤਾ। ਚਿੰਤਾ ਮੈਨੂੰ ਕਦੇ ਨਹੀਂ ਹੋਈ, ਆਪਾਂ ਨੂੰ ਮੌਤ ਨਹੀਂ ਆ ਸਕਦੀ, ਆਪਾਂ ਮਰਜ਼ੀ ਦਾ ਖਾਂਦੇ ਪੀਂਦੇ ਭੋਗਦੇ ਆਂ। ਪਾਤਸ਼ਾਹ ਕਹਿੰਦੇ ਉਹਦੇ ਅੰਦਰ ਇੱਕ ਸਿੰਥੈਟਿਕ ਇੱਕ ਖਿਆਲ ਬਣ ਜਾਂਦਾ, ਸਭ ਕੁਛ ਕੀਤੋ ਨੇ ਆਪਣਾ। ਉਹ ਸਮਝਦਾ ਕਿ ਸਾਰਾ ਕੁਝ ਮੇਰੇ ਕਰਕੇ ਹੋ ਰਿਹਾ, ਮੈਂ ਸਰੀਰ ਨੂੰ ਤੰਦਰੁਸਤ ਕੀਤਾ, ਮੇਰੇ ਕਰਕੇ ਮੇਰੇ ਤੇ ਦੋਸ਼ ਕੋਈ ਨਹੀਂ ਲੱਗਿਆ, ਮੇਰੀ ਜੱਦੋ-ਜਹਿਦ ਕਰਕੇ ਮੈਨੂੰ ਚਿੰਤਾ ਕੋਈ ਨਹੀਂ, ਮੈਂ ਗਮ ਦੇ ਵਿੱਚ ਕੋਈ ਨਹੀਂ, ਮੈਨੂੰ ਬਿਪਤਾ ਕੋਈ ਨਹੀਂ ਪੈਂਦੀ। ਜੀਅਨ ਸੰਕ ਧਰਿਆ। ਤੇ ਕਹਿੰਦੇ ਉਹ ਪ੍ਰਮਾਤਮਾ ਜਿਹੜਾ ਅੰਦਰ ਜੀ ਹੈ, ਉਹਦੇ ਪ੍ਰਤੀ ਸ਼ੰਕਾ ਪੈਦਾ ਹੋ ਜਾਂਦਾ ਵੀ ਫਿਰ ਉਹਦੀ ਕੀ ਲੋੜ ਹੈ, ਜਦੋਂ ਸਾਰਾ ਕੁਝ ਆਪ ਹੀ ਆਪਾਂ ਕਰ ਰਹੇ। ਇਦਾਂ ਹੀ ਚੱਲਦਾ ਨਾ। ਅੱਜ ਵੀ ਦੇਖੋ ਮਨੁੱਖ ਨਾਸਤਿਕਤਾ ਦੇ ਵਿੱਚ ਵਿਚਰਦਾ, ਉਹ ਇਦਾਂ ਹੀ ਵਿਚਰਦੇ ਹਨ ਵੀ ਲੈ ਭਾਈ, ਜੇ ਆਪਾਂ ਖਾਣਾ ਵੀ ਆਪ ਹੈ, ਕਮਾਉਣਾ ਵੀ ਆਪ ਹੈ, ਪਹਿਨਣਾ ਵੀ ਆਪ ਹੈ, ਲੈ ਕੇ ਵੀ ਆਪ ਆਉਣਾ, ਫਿਰ ਰੱਬ ਕਾਹਦੇ ਵਾਸਤੇ? ਖਾ ਆਪਾਂ ਤਾਂ ਹੀ ਰਹੇ ਹਾਂ ਜੇ ਰੱਬ ਖਵਾ ਰਿਹਾ, ਕਮਾ ਆਪਾਂ ਤਾਂ ਰਹੇ ਹਾਂ ਜੇ ਉਹ ਕਹਿ ਰਿਹਾ ਵੀ ਕਮਾਓ ਤੁਸੀਂ। ਜਦੋਂ ਉਹਦੀ ਕਿਰਪਾ ਨਾ ਹੋਈ ਤੇ ਘਰੋਂ ਪੈਰ ਪੱਟਣ ਦੀ ਵੀ ਇਜਾਜ਼ਤ ਨਹੀਂ ਜੀ ਹੁੰਦੀ।